ਆਜੋ, ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓ ਮਰਦ ਅਗੰਮੜਾ ਵੀਰ ਯੋਧਾ, ਮਜ਼ਲੂਮਾਂ ਦਾ ਰਖਵਾਲਾ ਏ, ਜੋ ਸਦਾ ਹੀ ਅੰਗ ਸੰਗ ਰਹਿੰਦਾ ਏ। ਮੇਰਾ ਬਾਪੂ
ਕਲਗੀਆਂ ਵਾਲਾ ਏ।
ਜੋ ਸਦਾ ਹੀ ਅੰਗ ਸੰਗ ਰਹਿੰਦਾ ਏ, ਮੇਰਾ ਬਾਪੂ
ਕਲਗੀਆਂ ਵਾਲਾ ਏ।
ਉਹਨੇ ਗਲ ਲਾਇਆ ਮਸਕੀਨਾਂ ਨੂੰ, ਜ਼ਾਲਮ ਦੀ ਆਕੜ ਭੰਨੀ ਏ। ਸਾਰਾ ਸਰਬੰਸ ਤੇ ਵਾਰ ਦਿੱਤਾ, ਪਰ ਈਨ ਕਦੇ ਨਾ ਮੰਨੀ ਏ। ਲਿਖ ਕੇ, ਲਿਖ ਕੇ ਦਿੱਤਾ ਔਰੰਗੇ ਨੂੰ, ਓਏ ਤੇਰਾ ਦਿਲ ਈਮਾਨ ਤੋਂ ਕਾਲਾ ਏ, ਜੋ ਸਦਾ ਹੀ ਅੰਗ ਸੰਗ ਰਹਿੰਦਾ ਏ। ਮੇਰਾ ਬਾਪੂ
ਕਲਗੀਆਂ ਵਾਲਾ ਏ।
ਦੋ ਵਿੱਚ ਚਮਕੌਰ ਦੇ ਵਾਰ ਦਿੱਤੇ।